ਫੀ ਉਰੇ ਆ, ਕਿਵੇਂ ਆ? ਆ ਦੇਖੋ, ਬਹਿ ਜਾਂਦੀ ਆ ਕੇ। ਉਹ ਪਿਆ ਜਮਾ ਟੀਸੀ ਤੇ। ਤੋੜਾਂ ਕਿਹੜੇ ਹਿਸਾਬ ਨਾਲ ਉਹਨੂੰ ਯਾਰ ਮੈਂ। ਜਿੰਨਾ ਵਧੀਆ ਸਵਾਦ ਸਾਈਕਲ ਤੇ ਕੰਟੈਂਟ ਸ਼ੂਟ ਕਰਨ ਦਾ ਨਾ, ਨਾਲ ਤਾਂ ਰਿਸਕ ਦਾ ਰਿਸਕ, ਨਾਲੇ ਸਵਾਦ ਦਾ ਸਵਾਦ।
ਛੱਡ ਦੇ ਬਾਪੂ। ਹੋਰ।
ਦੇ ਦੀ
ਓਏ, ਕੈਮਰਾ ਭੰਨ ਦੂੰ ਤੇਰਾ ਮੈਂ।
ਉਹ ਕੈਮਰਾ ਭੰਨ ਦੂੰ ਤੇਰਾ।
ਤੇਰੇ ਤੋਂ ਨਾ ਫੜੀ ਫੜੀ ਨਹੀਂ ਆਂਦੀ, ਹੁਣ ਉਹਦੀ ਵਾਰੀ ਸੀ। ਤੇ ਜੇ ਮੇਰੀ ਹੁੰਦੀ ਤੂੰ ਫੜ ਲੈਣੀ ਸੀ।
ਆ ਰੋ ਪਿਆ। So hello guys, welcome back to another vlog. So ਦੁਕਾਨਾਂ ਮੌਕੇ ਸ਼ਾਮੀ ਹੋ ਗਿਆ, ਆਪਾਂ ਆਪਣੇ ਸਾਈਕਲ ਤੇ ਤੇ ਦੇਖਦੇ ਆ ਦੁਕਾਨਾਂ ਤੇ ਆ ਕੇ ਕੀ ਮਾਹੌਲ ਬਣਿਆ ਹੋਇਆ। ਠੰਡ ਬਹੁਤ ਜ਼ਿਆਦਾ ਆ, ਤੜਕੇ ਦੇ ਅਸੀਂ ਆਈਂ ਬੈਠੇ ਆ ਰਜਾਈਆਂ ਦੇ ਵਿੱਚ ਅੰਦਰ ਵੜ ਕੇ। ਹੁਣ ਥੋੜ੍ਹਾ ਜਿਹਾ ਟਾਈਮ ਜਿਹਾ ਲੱਗਿਆ, ਤਾਂ ਸੋਚਿਆ ਚੱਲ ਦੇਖ ਕੇ ਆਈਏ ਕਿੱਥੇ ਜੇ ਕੰਮ ਕੁੰਮ ਨਿਬੜ ਗਿਆ ਆਪਣਾ। ਤੇ ਠੰਡ ਬਹੁਤ ਜ਼ਿਆਦਾ ਆ ਅੱਜ। ਫੇਰ ਜੱਟ ਲੋਈ ਤੇ ਆ, ਸਵਾਦ ਆਉਂਦਾ ਸਾਈਕਲ ਚਲਾਉਣ ਦਾ। ਮੈਂ ਪਹਿਲਾਂ ਸੋਚਿਆ ਤੁਰ ਕੇ ਜਾਂਦੇ ਆ, ਫਿਰ ਆਖਿਆ ਚੱਲ ਸਾਈਕਲ ਤੇ ਹੀ ਚੱਲ ਗਏ। ਸਾਈਕਲ ਤੇ ਜੋ ਨਜ਼ਾਰਾ ਆਉਂਦਾ, ਉਹ ਹੋਰ ਕਿਤੇ ਨਹੀਂ ਆਉਂਦਾ। ਜਿੰਨਾ ਵਧੀਆ ਸਵਾਦ ਸਾਈਕਲ ਤੇ ਕੰਟੈਂਟ ਸ਼ੂਟ ਕਰਨ ਦਾ ਨਾ, ਨਾਲ ਤਾਂ ਰਿਸਕ ਦਾ ਰਿਸਕ, ਨਾਲੇ ਸਵਾਦ ਦਾ ਸਵਾਦ। ਬਾਪੂ ਸਾਈਡ ਹੋ ਜਾ। ਸੋ ਵੈਸੇ ਤਾਂ ਮੈਨੂੰ ਲੱਗਦਾ ਕੰਮ ਅੱਜ ਵਾਹਵਾ ਨਿਬੜਨਾ ਚਾਹੀਦਾ, ਕਿਉਂਕਿ ਕੋਈ ਇੰਨਾ ਧੁੱਪ ਨਹੀਂ ਨਿਕਲੀ ਜਿਹੜੀ ਰੇਤੇ ਰੂਤੇ ਦੀ ਟਰਾਲੀ ਆ ਰਹੀ ਹੋਵੇ ਵੱਡੀ, ਨਾ ਹੀ ਸੀਮੈਂਟ ਦੀ। ਆਹ ਦੇਖੋ, ਗੋਲੀਆਂ ਖੇਡੀ ਜਾਂਦੇ ਜਵਾਕ।
ਅੱਛਾ ਜਾ ਬਾਈ, 5 ਰੁਪਏ।
ਤੇ ਉਹ ਮਤਲਬ ਬਾਹਰ ਚ ਬੈਠਾ ਹੀ ਆ ਕੋਈ, ਪਤਾ ਨਹੀਂ ਕੌਣ ਬੈਠਾ। ਵੇਹਨੇ ਆ ਜਾ ਕੇ ਪਹਿਲਾਂ। ਸੋ ਅੱਜ ਆਪਾਂ ਇੱਧਰ ਦੀ ਵੜਨ ਦੀ ਬਜਾਏ ਇੱਧਰ ਦੀ ਚੱਲਾਂਗੇ। ਉਹ ਵਾਹਵਾ ਇੱਟਾਂ ਜਿਹੀਆਂ ਲੱਗ ਗਈਆਂ, ਉਹ ਬਣਿਆ ਹੀ ਪਿਆ ਮਾਹੌਲ। ਉਹ ਟਰਾਲੀ ਵੀ ਆ ਹੀ ਗਈ ਮੈਨੂੰ ਲੱਗਦਾ। ਹਾਂ, ਆ ਗਿਆ। ਚੱਲ ਯਾਰ, ਚੌਥੀ ਸਾਈਡ ਦਾ ਵੀ ਕੰਮ ਨਿਬੜਿਆ। ਦੇਖਣੇ ਆ ਕੋਈ ਘੈਂਟ ਜਿਹੀ ਚੀਜ਼ ਪਈ ਆ ਫਲ ਫੁਲ ਖਾਣ ਨੂੰ।
ਮੱਥਾ ਮਾਰਦਾ। ਕੁਛ ਨਹੀਂ ਹੋਣਾ, ਕਿੰਨੂ ਤਾਂ ਸਾਰੇ ਉੱਡ ਗਏ। ਅਮਰੂਦ ਅਮਰਾਦ ਹੋਣਗੇ ਜੇ ਹੋਏ ਤਾਂ। ਗੰਨੇ ਊਂ ਕੰਮ ਦੇ ਨੀ, ਵੇਲਾਂ ਵੀ ਸੁੱਕੀਆਂ ਪਈਆਂ। ਛੋਟੇ ਆ ਯਾਰ ਇਹ ਤਾਂ, ਆਹ ਨਹੀਂ ਸੈੱਟ। ਹੋਰ ਦੇਖੀਏ ਕਿਤੇ ਕੋਈ ਵਧੀਆ ਪਿਆ ਹੋਵੇ ਅਮਰੂਦ। ਅਮਰੂਦ ਤਾਂ ਖਾ ਕੇ ਜਾਣੇ ਆ। ਯਾਰ ਲੱਗਦਾ ਨਹੀਂ, ਉਹ ਟੋਪੀ ਵੀ ਥੱਲੇ। ਲੱਗਦਾ ਨਹੀਂ ਕੋਈ ਹੋਰ ਵਧੀਆ ਕਿਤੇ ਕੋਈ ਪਿਆ ਹੋਊ ਅਮਰੂਦ। ਆਹੀ ਆ, ਇਹ ਵੀ ਪਤਾ ਨਹੀਂ ਕਿਹੋ ਜਿਹਾ ਹੋਊ। ਛੋਟੇ ਆ ਯਾਰ ਹਜੇ, ਕਾਫੀ ਛੋਟੇ ਪਏ ਆ ਅਮਰੂਦ। ਉੱਧਰ ਜਾ ਕੇ ਦੇਣੇ। ਉਹ ਪਿਆ ਇੱਕ ਟੀਸੀ ਤੇ ਜਮਾਂ। ਕਿੱਧਰ ਕਿੱਧਰ ਦੀ ਆ ਸਾਈਕਲ ਇੱਕ ਕੋਈ ਪੁਰਾਣਾ ਹੀ ਸੱਟਿਆ ਪਿਆ ਇੱਥੇ। ਵਧੀਆ ਅਮਰੂਦ ਹੀ ਦਿਸ ਜੇ। ਪਏ ਤਾਂ ਵਾਹਵਾ ਯਾਰ। ਆਹ ਪਿਆ ਵਧੀਆ ਨਾ। ਅੱਧਾ ਇੱਧਰ। ਆਹ ਕਿਵੇਂ ਆ? ਇਹ ਵੀ ਛੋਟਾ ਹੀ ਆ ਹਜੇ। ਪਾਲਕ ਵੀ ਨਾ ਮਿੱਧਦਾ ਮੈਂ, ਗਾਲਾਂ ਪੈਣ। ਆਹ ਪਿਆ। ਉਹ ਪਏ ਓਏ। ਉਹ ਦੇਖੋ ਕਿੰਨੇ ਸੋਹਣਾ ਪਿਆ ਉੱਥੇ। ਉਹ ਪਿਆ ਜਮਾਂ ਟੀਸੀ ਤੇ। ਤੋੜਾਂ ਕਿਹੜੇ ਹਿਸਾਬ ਨਾਲ ਉਹਨੂੰ ਯਾਰ ਮੈਂ? ਕਿੱਧਰ ਦੀ ਹੱਥ ਪੱਲਾ ਮਾਰਨਾ ਪੈਂਦਾ। ਹਾਂ, ਬਹੁਤਾ ਚੱਲ। ਪਤਾ ਨਹੀਂ ਕਿੱਧਰ ਕਿੱਧਰ ਦੀ ਜਾਣਾ ਪੈਂਦਾ ਯਾਰ। ਖੜ ਜੋ, ਖੜ ਜੋ, ਖੜ ਜੋ। ਪਤਾ ਨਹੀਂ ਕਿੱਧਰ ਕਿੱਧਰ ਦੀ ਜਾਣਾ ਪੈਂਦਾ ਯਾਰ। ਹੈਗੇ ਤਾਂ ਹੈ ਬਹੁਤ ਵਧੀਆ ਅਮਰੂਦ ਪਏ ਨੇ, ਪਰ ਛੋਟੇ ਨੇ ਯਾਰ, ਟਾਈਮ ਲੱਗੂ। ਐ ਵੀ ਪਤਾ, ਮਿੱਠੇ ਦਾ ਤਾਂ ਪਤਾ ਨਹੀਂ ਹੋਣਗੇ ਕਿ ਨਹੀਂ, ਪਰ ਹੈਗੇ ਵਧੀਆ ਨੇ। ਛੋਟੇ ਛੋਟੇ ਆ ਥੋੜੇ ਜਿਹੇ ਕੰਮ। ਆਹੀ ਡਿੱਗਦੀ ਫਿਰਦੀ ਆ। ਹੋਰ ਠੰਡ ਕਰਕੇ ਚੀਜ਼ਾਂ ਤਾਂ ਮੈਂ ਬਾਹਲੀਆਂ ਚੱਕ ਲਿਆਇਆ, ਹੁਣ ਸੰਭਲਦੀਆਂ ਹੈ ਨਹੀਂ। ਆਹ ਦੇਖੋ ਯਾਰ ਕਿੰਨੀ ਘੈਂਟ ਚੀਜ਼ ਆ ਪੁਰਾਣੀ, ਪਰ ਸਾਂਭੀ ਤੁਹਾਡੀ ਕੰਨੀ ਤੇ ਹੀ ਪਈ ਆ। ਹੋਰ ਦੇਣੇ ਕੋਈ ਵਧੀਆ ਅਮਰੂਦ ਪਿਆ ਹੋਵੇ ਯਾਰ। ਤਾਂ ਨਹੀਂ ਤਾਂ ਕੇਰਾਂ ਖਾਣ ਨੂੰ ਦੋ ਮੁੱਕਦੇ ਨਹੀਂ ਮੈਨੂੰ। ਛੱਡ ਪਰੇ, ਘਰ ਦੇ ਆਪੇ ਆਪਦਾ ਦੇਖੀ ਜਾਣਗੇ। ਗੰਨੇ ਵੀ ਹੈਗੇ ਆ, ਉਹਨਾਂ ਦਾ ਹਾਲਾਤ ਨਹੀਂ ਪਤਾ ਕੀ ਆ ਹੁਣ, ਕਿੱਥੇ ਦੇ ਆ, ਧੋ ਕੇ ਦੇਣਾ। ਉਹ ਦੇਖੋ ਤੇਰੀ ਚਾਹ ਧਰੀ ਜਾਂਦਾ ਚਾਚਾ।
ਬੱਜਰੀ ਸਲਾਬਾਂ ਚਾਚਾ ਨਾ ਆਹ ਲੈ ਕੇ ਆਇਆ। ਮਿੱਠਾ ਪਤਾ ਨਹੀਂ ਨਿਕਲੂ ਕਿ ਨਹੀਂ ਹੋਊਗਾ, ਮਨ ਤਾਂ ਲੱਗਿਆ ਨਹੀਂ, ਬਾਹਲਾ ਸਖਤ ਆ।
ਤਾਂ ਪੋਲਾ ਭਾਲਣਾ ਸੀ ਨਾ ਕੋਈ।
ਹਾਂ,
ਉਹ ਪੋਲਾ ਭਾਲਣਾ ਸੀ ਤਾਂ ਚੜ ਕੇ ਉਧਰ।
ਦਿਸੇ ਹੀ ਨਹੀਂ ਕੋਈ, ਸਾਰੇ ਛੋਟੇ ਛੋਟੇ ਆ।
ਅੱਜ ਬੰਦੇ ਆਏ ਸੀ, ਤੋੜ ਕੇ ਖਾ ਗਏ।
ਕਰਦੇ ਕੀ ਆ
ਆਈ ਦੰਦੀਆਂ ਵੱਢ ਵੱਢ ਖਾਣ ਦਾ ਨਜ਼ਾਰਾ ਆਉਂਦਾ, ਕਰ ਦੋ ਕੀ ਲੈਣਾ।
ਜੀ?
ਇੱਧਰ ਇੱਧਰ ਦੇ ਮਰੂਦ ਤੇ ਭਾਲਣਾ ਸੀ ਤਾਂ।
ਓ ਸੈਫੀ, ਸੈਫੀ ਉਰੇ ਆ। ਕਿਵੇਂ ਆ? ਆ ਦੇਖੋ ਬਹਿ ਜਾਂਦੀ ਆ ਕੇ ਉਹਨੂੰ ਬੁਲਾਉਂਦੇ ਆ। ਸੈਫੀ ਖੜੀ ਹੋ, ਸਟੈਂਡ। ਆਹ ਕਹਿੰਦਾ ਸੋਹਣਾ ਬੰਦਿਆ। ਕੁਆਲਿਟੀ ਵਾਲੇ ਆ, ਕੁਆਲਿਟੀ ਵਾਲੇ ਆ। ਹਾਂ ਚਾ ਉਹਨੂੰ ਬੁਲਾਉਂਦੇ ਆ। ਸੈਫੀ ਖੜੀ ਹੋ, ਸਟੈਂਡ। ਆਹ ਕਹਿੰਦਾ ਸੋਹਣਾ ਬੰਦਿਆ। ਕੁਆਲਿਟੀ ਵਾਲੇ ਆ, ਕੁਆਲਿਟੀ ਵਾਲੇ ਆ। ਹਾਂ ਚਾ ਸੈਫੀ, ਸੈਫੀ ਹਮ ਇੱਧਰ ਗਿਆ। ਸੈਫੀ, ਓ ਸੈਫੀ ਉਰੇ ਆ। ਸੈਫੀ, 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 ਸੈਫੀ ਉਰੇ ਆ। ਸੈਫੀ, ਸੈਫੀ ਆ ਦੇਖੋ। ਸੈਫੀ ਹਨਾ ਤੇ ਖਾਦਾ ਨਹੀਂ ਆਣਾ ਆਇਆ। ਸੋ ਮਾਹੌਲ ਤੁਸੀਂ ਦੇਖ ਹੀ ਲਿਆ ਹੋਊਗਾ। ਉਹ ਕੰਮ ਥੋੜਾ ਜਿਹਾ ਠੰਡਾ ਯਾਰ, ਠੰਡ ਬਾਹਲੀ ਆ। ਉਹ ਕੰਮ ਵੀ ਨਹੀਂ ਇੰਨਾ ਨਿਬੜਦਾ ਬਾਂਗਾਂ ਤੋਂ ਵੀ। ਤੇ ਉਹ ਉਧਰ ਲੱਗ ਗਏ ਖੇਡਣ। ਹਾਂ, ਗੋਲੀਆਂ ਨਿੱਕੇ ਹੁੰਦੇ ਆਪਾਂ ਵੀ ਬਹੁਤ ਖੇਡੀਆਂ। ਘਰੋਂ ਗਾਲਾਂ ਪੈਣਗੀਆਂ, ਗਾਲਾਂ ਪੈਣਗੀਆਂ। ਬਸ ਚੱਲਦੇ ਆ ਘਰ ਨੂੰ, ਠੰਡ ਬੜੀ ਆ। ਪਹਿਲਾਂ ਮੈਂ ਰੋਕ ਕੇ ਟੋਪੀ ਕੱਢ ਲੈਣੀ ਤਾਂ ਮੰਮੀ ਗਾਲਾਂ ਕੱਢੂਗੀ। ਹੈਲੋ, ਬਚ ਗਿਆ, ਬਚ ਗਿਆ। ਅਸੀਂ ਅੱਜ ਪੰਜ ਜਣੇ ਹੋ ਗਏ ਆ ਖੇਡਣ ਵਾਸਤੇ ਤੇ ਦਿਨੋਂ ਦਿਨ ਸਾਡੀ ਗਿਣਤੀ ਵੱਧਦੀ ਜਾ ਰਹੀ ਆ।
ਮੈਂ ਨਹੀਂ ਖੇਡਣਾ ਮੈਂ।
ਹਾਂ, ਚਾਰ ਹੋ ਗਏ ਆ। ਚੱਲ
ਹਾਂ।
ਚੱਲ।
ਆਏ ਨਹੀਂ ਬਾਈ।
ਮੈਂ ਹੁਣੇ ਹੁਣੇ ਦੁਕਾਨਾਂ ਤੋਂ ਆਇਆ, ਠੰਡੀ ਠਾਰ ਠੰਡ ਆ ਉੱਥੇ।
ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਜੋਤੇ ਨੂੰ ਅੱਜ ਫੇਰਿਆ ਸੀ, ਇਹ ਫੇਰ ਕਰੈਕਟ ਵਾਸਤੇ ਲੱਗ ਗਏ।
ਐਵੇਂ ਬੈਕ ਬੈਕ ਪੁੱਠਾ ਹੋ ਗਿਆ। ਆਏ ਨਹੀਂ, ਪੁੱਠਾ ਹੋ ਗਿਆ, ਦੁਬਾਰਾ ਟੁੱਟ ਗਈ।
ਆ
ਬਾਈ ਬਾਈ ਬਾਈ।
ਆ ਰੋ ਪਿਆ ਰਾਂਦ। ਚਲੋ ਬਈ, ਇਹਦੀਆਂ ਦੋ ਵਾਰੀਆਂ। ਚੱਲ ਜਵਾਕ ਆ, ਕੋਈ ਨਾ। ਆ ਜਾ, ਜਾ ਉੱਠ ਖੜ। ਦੇਖੀ ਦੇਖੀ ਦੇਖੀ, ਐਵੇਂ ਹੰਝੂ ਕੱਢ ਲੈਂਦਾ ਕਲੀ ਹੰਝੂ ਕਿੱਡੇ ਆ।
ਟਿਊਸ਼ਨ ਤੇ ਜਦੋਂ ਤਾਂ ਇੰਨਾ ਵਧੀਆ ਸੀਨ ਹੋਇਆ ਨਾ।
ਚੱਕੋ ਚੱਕੋ ਗਾਈਜ਼, ਇਹਦੇ ਚੱਕੋ।
ਲੋ ਬਈ, ਹੁਣ ਬੈਟਿੰਗ ਕਰੀ ਜਾਂਦਾ ਡਾਕਟਰ।
ਜਾਪੂ ਸਿੰਘ।
ਪੱਕਾ ਬਾਲ ਵੱਜੀ।
ਆ ਬੱਲੇ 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 ਜਾਪੂ।
ਚੱਲ ਭਾਈ। ਭਾਈ, ਤੇਰੇ ਤੋਂ ਨਾ ਫੜੀ ਫੜੀ ਨਹੀਂ ਆਂਦੀ, ਹੁਣ ਉਹਦੀ ਵਾਰੀ ਸੀ।
ਯਾਰ ਯਾਰ ਕੈਮਰਾ ਸੀ ਹੱਥ 'ਚ।
ਤੇਰੀ ਮੇਰੀ ਹੁੰਦੀ ਤੂੰ ਫੜ ਲੈਣੀ ਸੀ।
ਤੇ ਮੈਂ ਐ ਮੂੰਹ ਬਣਾਉਣਾ ਫਿਰ।
ਤੂੰ ਛੋਟਾ ਛੋਟਾ ਹੈ ਤੂੰ ਅਭੀ। ਟਿਊਸ਼ਨ ਤੇ ਵੀ ਇਹਨਾਂ ਦੋਨਾਂ ਦਾ ਇਹੀ ਹਾਲ ਆ।
ਅੱਜ ਤੂੰ ਟਿਊਸ਼ਨ ਪਹਿਲਾਂ ਆ।
ਕਿਹੜਾ ਛੱਡ ਦੇ ਬਾਪੂ ਹੋਰ।
ਓਏ ਓਏ ਓਏ, ਹੌਲੀ ਓਏ, ਮਾਰੀ ਨਾ ਉਹਦੇ, ਹੌਲੀ ਤੂੰ। ਅੱਗੇ ਉਹਦਾ ਦੰਦ ਟੁੱਟੇ ਪਏ ਆ ਪਹਿਲੇ ਦੋ।
ਵਾਲੇ ਤੇ ਸਾਰੀਆਂ।
ਹੌਲੀ ਜੋਤੇ, ਟੱਪੇ ਵਾਲੀ ਸਾਈਡ ਤੇਰੇ ਤੇ ਵੀ ਹੌਲੀ ਮਾਰਦੇ ਆ। ਆ ਉਹ ਵੀ ਘੱਟ ਨਹੀਂ, ਉਹ ਸਣੀ ਦਾ ਮੁੰਡਾ ਪੁਰਾਣਾ ਖਿਲਾੜੀ ਰਿਹਾ ਉਹ ਵੀ।
ਸਾਲਾਂ ਤੋਂ ਪ੍ਰੈਕਟਿਸ ਕਰਦਾ ਆ ਰਿਹਾ। ਕਿੰਨਿਆਂ ਤੋਂ? ਸਾਲਾਂ ਤੋਂ।
ਆ ਸਾਲਾਂ ਦਾ ਤਾਂ ਤੂੰ ਆਪ ਆਏ।
ਉਹ ਤਾਂ ਜਦੋਂ ਜਦੋਂ ਚੀਟਾ ਪੜਨ ਛੱਡ ਸੀ, ਮੈਂ ਨਹੀਂ ਯਾਰ, ਮੈਂ ਨੀ ਖੇਡਦਾ।
ਆ ਬੱਲੂ ਜਾਪੂ ਸਿੰਘ, ਸ਼ਾਵਾ ਸ਼ਾਵਾ। ਦਰਖਤ ਕਿੰਨਾ ਸੋਹਣਾ ਆਉਂਦਾ ਨਾ,
ਇਹ ਕੀ ਹੈ? ਬਾਲ
ਬਹੁਤ ਸੋਹਣਾ ਆਉਂਦਾ ਦਰਖਤ।
ਆਊਟ।
ਚੱਲ ਮੰਨ ਲਓ ਮੇਰੀ ਵਾਰੀ ਆ ਗਈ। ਮੈਂ ਵੀ ਕੋਈ ਐ ਟੈਕਨੀਕ ਚ ਲੈ ਕੇ ਆਵਾਂ, ਇੱਥੇ ਚੇਪੀ ਚੂਪੀ ਲਾ ਲਾ ਐ ਕਰਕੇ ਨਾ।
ਲਿਆ ਮੈਂ।
ਦੇ ਦੀ ਉਹ।
ਓਏ, ਕੈਮਰਾ ਭੰਦੂ ਤੇਰਾ ਮੈਂ।
ਉਹ ਕੈਮਰਾ ਬਣ ਜੂ ਤੇਰਾ।
ਓਏ
ਉਹ ਥੱਲੇ ਊਂ ਨਾ ਡਿੱਗ ਜੀ। ਕੋਈ ਗਾਹਕ ਆਇਆ?
ਬੋਲੀ ਤੇ ਬਾਲ ਸੈੱਟ।
ਗਾਹਕ ਆਇਆ ਕੋਈ?
ਬੋਲੀ ਤੇ ਬਾਲ ਸੈੱਟ। ਹਾਂ, ਨਹੀਂ ਆਇਆ। ਮੈਂ ਕੋਈ ਬਾਲ ਤਾਂ ਸੈੱਟ ਦੋ। ਗੁਰੂ ਦੇ ਦੇ।
ਚੱਲ ਚੱਲ, ਆਪਾਂ ਖੇਡਦੇ ਹੁੰਦੇ ਆ। ਆਉਂਦਾ ਉਹ ਕੰਮ ਗਿਆ ਉਹ ਕੋਈ। ਆ ਬੱਲੇ ਜਾਪੂ।
ਇਹ ਪੱਡਾ ਨੰਬਰ 1, ਮੇਰਾ ਪੱਡਾ ਨੰਬਰ 1। ਮੋਲੀ, ਇੱਥੇ ਨਾਲੀ ਦਾ ਹੁਆ।
ਪਾਣੀ ਦਾ, ਨਾਲੀ ਦਾ ਨਹੀਂ ਮਿੱਠੇ।
ਆ ਜਾ ਆਊਟ ਆ।
ਚੱਲ ਜਾਪੂ, ਹੁਣ ਬਹੁਤ ਖੇਡਣੀਆਂ ਯਾਰ ਉਹ ਆਟ।
ਬੱਲੇ ਹੀ ਤੂੰ ਇਹ ਜੀਆਂ ਪਾਈ ਜਾਂਦਾ। ਚੱਜ ਦੀਆਂ ਬਾਲਾਂ ਪੈ ਲਿਆ, ਮੈਂ ਪਾਵਾਂ। ਲਿਆ ਮੈਂ ਪਾਵਾਂ ਏ।
ਛੱਡ ਛੱਡ ਛੱਡ, ਪਰੇ ਹਟੋ ਓਏ, ਪਰੇ ਹਟੋ ਓਏ ਤੂੰ।
ਮੈਂ ਓਏ ਯੋ ਅੱਧੀ ਵੱਜੂ ਮੇਰੀ। ਮੋਲੀ ਹੁਣ।
ਆਟ। ਸੋ ਅੱਜ ਦਾ ਬਲੌਗ ਕਰਦੇ ਆਪਾਂ ਇੱਥੇ ਐਂਡ। ਉਮੀਦ ਆ ਤੁਹਾਨੂੰ ਚੰਗਾ ਲੱਗੂਗਾ। 11 ਕੁ ਵੱਜ ਗਏ। So bye bye guys. Editing ਕਰਕੇ ਮੈਂ ਥੱਕ ਗਿਆ, ਬਸ ਹੁਣ ਤਾਂ ਮੈਂ ਪੈਣਾ ਹੀ ਆ।